Nakodar Swarag ਦੇ ਪੇਜ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਆਸ਼ਾ ਕਰਦੇ ਹਾਂ ਤੁਸੀਂ ਸਭ ਠੀਕ ਹੋਵੋਗੇ। ਜੋ ਲੋਕ ਪੇਜ ਤੇ ਨਵੇਂ ਨੇ, ਪੇਜ ਨੂੰ ਜਰੂਰ ਫੋਲੋ ਕਰ ਲਓ ਜੀ, ਤਾਂ ਕਿ ਤੁਸੀਂ ਸਾਡੀ ਹਰ ਇੱਕ ਵੀਡੀਓ ਦੇਖ ਸਕੋ। ਸਾਡੀ ਹਰ ਇੱਕ ਵੀਡੀਓ ਪਰਿਵਾਰਿਕ ਹੈ, ਤੁਸੀਂ ਸਭ ਦੇ ਵਿੱਚ ਬੈਠ ਕੇ ਦੇਖ ਸਕਦੇ ਹੋ। ਅੱਜ ਦੀ ਆਪਾਂ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ, ਇਸ ਦੁਨੀਆ ਦੇ ਵਿੱਚ ਚਿੰਤਾ ਇੰਨੀ ਕੁ ਵੱਧ ਚੁੱਕੀ ਹੈ, ਇਨਸਾਨ ਦੇ ਮਨ ਵਿੱਚ ਕਿਸੇ ਨਾ ਕਿਸੇ ਗੱਲ ਨੂੰ ਲੈ ਕੇ ਚਿੰਤਾ ਬਣੀ ਰਹਿੰਦੀ ਹੈ। ਚਾਹੇ ਚਿੰਤਾ ਆਪਣੇ ਪਰਿਵਾਰ ਨੂੰ ਲੈ ਕੇ ਹੋਵੇ, ਚਾਹੇ ਕੰਮ ਨੂੰ ਲੈ ਕੇ ਹੋਵੇ, ਚਾਹੇ ਕਿਸੇ ਵੀ ਰਿਸ਼ਤੇ ਨੂੰ ਲੈ ਕੇ ਹੋਵੇ, ਪਰ ਇਨਸਾਨ ਦੇ ਮਨ ਵਿੱਚ ਕੋਈ ਨਾ ਕੋਈ ਚਿੰਤਾ ਜ਼ਰੂਰ ਹੈ। ਅੱਜ ਦੀ ਇਹ ਵੀਡੀਓ ਬਹੁਤ ਹੀ ਖਾਸ ਹੋਣ ਵਾਲੀ ਹੈ। ਇਸ ਵੀਡੀਓ ਦੇ ਵਿੱਚ ਤੁਹਾਨੂੰ ਦੋ ਗੱਲਾਂ ਸਾਂਝੀਆਂ ਕਰਾਂਗੇ, ਜਿਸ ਦੇ ਨਾਲ ਤੁਸੀਂ ਜੇ ਤੁਸੀਂ ਇਹ ਦੋ ਗੱਲਾਂ ਆਪਣੀ ਜ਼ਿੰਦਗੀ ਦੇ ਵਿੱਚ ਅਪਣਾ ਲੈਂਦੇ ਹੋ ਤਾਂ ਯਕੀਨ ਮੰਨਿਓ, ਤੁਹਾਡੇ ਮਨ ਦੇ ਵਿੱਚ ਕੋਈ ਵੀ ਚਿੰਤਾ ਹੈ ਉਹ ਦੂਰ ਹੋ ਜਾਵੇਗੀ। ਹਮੇਸ਼ਾ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਰਹੋਗੇ। ਸਮਾਂ ਨਾ ਖਰਾਬ ਕਰਦੇ ਹੋਏ ਚੱਲਦੇ ਹਾਂ ਵੀਡੀਓ ਦੇ ਵੱਲ। ਇੱਕ ਰਾਜੇ ਦਾ ਇੱਕ ਮੰਤਰੀ ਸੀ, ਉਹ ਹਮੇਸ਼ਾ ਪਰੇਸ਼ਾਨ ਰਹਿੰਦਾ ਸੀ ਕਿਉਂਕਿ ਉਸਨੇ ਹੀ ਰਾਜੇ ਦਾ ਸਾਰਾ ਕੰਮ ਵੇਖਣਾ ਸੀ। ਨਗਰ ਦੇ ਵਿੱਚ ਕੋਈ ਵੀ ਕੰਮ ਹੁੰਦਾ ਤਾਂ ਉਸ ਮੰਤਰੀ ਨੇ ਹੀ ਕਰਨਾ ਹੁੰਦਾ ਸੀ। ਸਭ ਤੋਂ ਵੱਡੀ ਗੱਲ, ਰਾਜੇ ਨੂੰ ਖੁਸ਼ ਰੱਖਣਾ ਵੀ ਉਸ ਮੰਤਰੀ ਦੀ ਡਿਊਟੀ ਸੀ। ਇਸੇ ਕਰਕੇ ਮੰਤਰੀ ਹਮੇਸ਼ਾ ਪਰੇਸ਼ਾਨ ਰਹਿੰਦਾ ਸੀ। ਇੱਕ ਦਿਨ ਮੰਤਰੀ ਆਪਣੇ ਘਰ ਆਉਂਦਾ ਹੈ, ਉਸ ਦੀ ਪਤਨੀ ਦੇਖਦੀ ਹੈ ਕਿ ਅੱਜ ਉਹ ਬਹੁਤ ਪਰੇਸ਼ਾਨ ਨੇ, ਤਾਂ ਪਤਨੀ ਆਪਣੇ ਪਤੀ ਮੰਤਰੀ ਨੂੰ ਕਹਿੰਦੀ ਹੈ ਕਿ ਤੁਸੀਂ ਇੱਦਾਂ ਕਰੋ, ਆਪਣੇ ਨਗਰ ਦੇ ਪਿਛਲੇ ਪਾਸੇ ਇੱਕ ਬਹੁਤ ਹੀ ਵੱਡੇ ਫਕੀਰ ਆਏ ਨੇ, ਸੁਣਿਆ ਉਹ ਲੋਕਾਂ ਦੀਆਂ ਚਿੰਤਾ ਹੱਲ ਕਰਦੇ ਨੇ, ਤੁਸੀਂ ਵੀ ਉਹਨਾਂ ਕੋਲ ਜਾਓ। ਮੰਤਰੀ ਭੱਜ ਕੇ ਫਕੀਰ ਕੋਲ ਜਾਂਦਾ ਹੈ, ਜਾ ਕੇ ਮਿਲਦਾ ਹੈ ਤੇ ਆਖਦਾ ਹੈ, ਮੈਂ ਇਸ ਜ਼ਿੰਦਗੀ ਦੇ ਵਿੱਚ ਖੁਸ਼ ਕਿੱਦਾਂ ਰਹਿ ਸਕਦਾ? ਫਕੀਰ ਕਹਿੰਦਾ ਹੈ ਕਿ ਤੁਸੀਂ ਮੈਨੂੰ ਬਹੁਤ ਸਮਝਦਾਰ ਲੱਗਦੇ ਹੋ, ਕਿਉਂਕਿ ਅੱਜ ਦੀ ਇਸ ਦੁਨੀਆ ਦੇ ਵਿੱਚ ਲੋਕੀ ਪੈਸੇ ਮੰਗਦੇ ਨੇ, ਹੋਰ ਕੁਛ ਮੰਗਦੇ ਨੇ, ਪਰ ਤੁਸੀਂ ਖੁਸ਼ੀ ਮੰਗ ਰਹੇ ਹੋ। ਇਸੇ ਕਰਕੇ ਅਸੀਂ ਤੁਹਾਡੀ ਗੱਲ ਦਾ ਜਵਾਬ ਜ਼ਰੂਰ ਦੇਵਾਂਗੇ, ਤੁਹਾਡੀ ਮਨ ਦੇ ਵਿੱਚ ਜੋ ਚਿੰਤਾ ਹੈ ਅਸੀਂ ਜ਼ਰੂਰ ਦੂਰ ਕਰਾਂਗੇ। ਤੁਸੀਂ ਇੱਦਾਂ ਕਰਿਓ, ਸ਼ਾਮੀ ਸਾਡੇ ਕੋਲੋਂ ਆਇਓ। ਫਿਰ ਫਕੀਰ ਆਪਣੇ ਕੋਲ ਕੰਮ ਕਰਨ ਵਾਲੇ ਨੂੰ ਆਖਦਾ ਕਿ ਜਦੋਂ ਵੀ ਇਹ ਮੇਰੇ ਕੋਲ ਆਵੇ ਤੂੰ ਇਸ ਦੇ ਉੱਪਰ ਕੂੜਾ ਸੁੱਟ ਦੇਵੀਂ। ਸ਼ਾਮ ਹੁੰਦੀ ਹੈ, ਮੰਤਰੀ ਫਕੀਰ ਕੋਲ ਆਉਂਦਾ ਹੈ, ਕੰਮ ਕਰਨ ਵਾਲਾ ਉਸ ਦੇ ਉੱਪਰ ਕੂੜਾ ਸੁੱਟ ਦਿੰਦਾ। ਮੰਤਰੀ ਉਸ ਨੂੰ ਆਖਦਾ ਕਿ ਓਏ, ਤੈਨੂੰ ਦਿਸਦਾ ਨਹੀਂ, ਤੈਨੂੰ ਪਤਾ ਨਹੀਂ ਕਿ ਮੈਂ ਕੌਣ ਹਾਂ? ਕੰਮ ਕਰਨ ਵਾਲਾ ਆਖਦਾ, ਅੰਦਰੋਂ ਵੀ ਕੂੜਾ, ਬਾਹਰ ਵੀ ਕੂੜਾ। ਇੰਨੀ ਗੱਲ ਕਹਿ ਕੇ ਹੱਸ ਕੇ ਚਲਾ ਜਾਂਦਾ ਹੈ। ਮੰਤਰੀ ਫਕੀਰ ਕੋਲ ਜਾਂਦਾ ਹੈ ਤੇ ਆਖਦਾ, ਤੁਹਾਡੇ ਕੋਲ ਕੰਮ ਕਰਨ ਵਾਲੇ ਸਹੀ ਕੰਮ ਨਹੀਂ ਕਰਦੇ, ਇਸ ਨੇ ਮੇਰੇ ਤੇ ਕੂੜਾ ਸੁੱਟ ਦਿੱਤਾ। ਫਕੀਰ ਵੀ ਉਹੀ ਗੱਲ ਆਖਦਾ ਹੈ, ਮੰਤਰੀ ਵੀ ਅੰਦਰ ਵੀ ਕੂੜਾ ਤੇ ਬਾਹਰ ਵੀ ਕੂੜਾ। ਮੰਤਰੀ ਆਖਦਾ ਹੈ, ਇਸ ਗੱਲ ਦਾ ਕੀ ਮਤਲਬ ਹੈ? ਫਕੀਰ ਆਖਦਾ ਹੈ, ਤੁਸੀਂ ਪਹਿਲਾਂ ਜਾਓ, ਇਸ ਗੱਲ ਦਾ ਮਤਲਬ ਕੱਢ ਕੇ ਲੈ ਕੇ ਆਓ, ਫਿਰ ਹੀ ਤੁਹਾਨੂੰ ਅਸੀਂ ਅੱਗੇ ਦੱਸਾਂਗੇ, ਜਿਸ ਦੇ ਨਾਲ ਤੁਹਾਡੀ ਚਿੰਤਾ ਹੱਲ ਹੋ ਜਾਵੇਗੀ। ਉਹ ਮੰਤਰੀ ਆਪਣੇ ਘਰ ਵਾਪਸ ਜਾਂਦਾ ਹੈ। ਇੱਕ ਦੋ ਦਿਨ ਐਦਾਂ ਹੀ ਬੀਤ ਜਾਂਦੇ ਨੇ। ਇੱਕ ਦਿਨ ਮੰਤਰੀ ਆਪਣੇ ਬਗੀਚੇ ਵਿੱਚ ਖੜਾ ਹੁੰਦਾ ਹੈ। ਉਹ ਦੇਖਦਾ ਹੈ ਕਿ ਬੂਟਾ ਬਹੁਤ ਹਰੇ ਭਰੇ ਨੇ, ਪਰ ਇੱਕ ਬੂਟਾ ਮੁਰਝਾਇਆ ਹੋਇਆ ਹੈ। ਇੰਨੀ ਗੱਲ ਵੇਖ ਕੇ ਉਹ ਬਹੁਤ ਖੁਸ਼ ਹੁੰਦਾ ਹੈ ਤੇ ਭੱਜ ਕੇ ਫਕੀਰ ਕੋਲ ਜਾਂਦਾ ਹੈ। ਜਾ ਕੇ ਆਖਦਾ ਹੈ ਕਿ ਮੈਨੂੰ ਤੁਹਾਡੀਆਂ ਗੱਲਾਂ ਦਾ ਜਵਾਬ ਮਿਲ ਗਿਆ ਹੈ।
ਇੰਨੇ ਨੂੰ ਉਹ ਕੰਮ ਕਰਨ ਵਾਲਾ ਮੁੰਡਾ ਆ ਜਾਂਦਾ ਹੈ ਤੇ ਮੰਤਰੀ ਉੱਪਰ ਕੂੜਾ ਫਿਰ ਸੁੱਟ ਦਿੰਦਾ ਹੈ। ਹੁਣ ਮੰਤਰੀ ਹੁਣ ਮੰਤਰੀ ਗੁੱਸੇ ਨਹੀਂ ਹੁੰਦਾ, ਅੱਗੋਂ ਆਖਦਾ, ਕੋਈ ਗੱਲ ਨਹੀਂ, ਅੰਦਰ ਵੀ ਕੂੜਾ, ਬਾਹਰ ਵੀ ਕੂੜਾ। ਫਕੀਰ ਆਖਦਾ, ਲੱਗਦਾ ਤੁਹਾਨੂੰ ਗੱਲ ਸਮਝ ਆ ਗਈ ਹੈ। ਮੰਤਰੀ ਆਖਦਾ, ਹਾਂਜੀ, ਮੈਨੂੰ ਜਵਾਬ ਮਿਲ ਗਿਆ ਹੈ। ਫਕੀਰ ਆਖਦਾ ਹੈ ਕਿ ਦੱਸੋ। ਫਿਰ ਮੰਤਰੀ ਆਖਦਾ ਹੈ ਕਿ ਮੈਂ ਆਪਣੇ ਘਰ ਬਗੀਚੇ ਵਿੱਚ ਖਿਲੇ ਬੂਟਿਆਂ ਦੇ ਵਿੱਚ ਇੱਕ ਮੁਰਝਾਇਆ ਬੂਟਾ ਵੇਖਿਆ। ਮੈਂ ਵੇਖਿਆ ਕਿ ਉਸ ਦੀਆਂ ਜੜ੍ਹਾਂ ਦੇ ਵਿੱਚ ਬਿਮਾਰੀਆਂ ਲੱਗੀਆਂ ਸੀ, ਜੋ ਉਸ ਬੂਟੇ ਨੂੰ ਖਾ ਰਹੀਆਂ ਸੀ। ਇਸੇ ਤਰ੍ਹਾਂ ਆਪਣੇ ਨਾਲ ਹੁੰਦਾ ਹੈ, ਆਪਣੇ ਅੰਦਰ ਵੀ ਕਿਸੇ ਤਰ੍ਹਾਂ ਦੀ ਬਿਮਾਰੀ ਹੈ ਜੋ ਆਪਾਂ ਨੂੰ ਖਾ ਰਹੀ ਹੈ। ਆਪਾਂ ਨੂੰ ਉਹ ਚੀਜ਼ਾਂ ਵੱਡੀਆਂ ਲੱਗਦੀਆਂ ਨੇ। ਜਦੋਂ ਆਪਣੇ ਮਨ ਵਿੱਚ ਚਿੰਤਾ ਹੁੰਦੀ ਹੈ, ਤੁਸੀਂ ਹੁਣ ਇਹ ਦੱਸੋ, ਉਹ ਚਿੰਤਾ ਮੈਂ ਆਪਣੇ ਮਨ ਦੇ ਵਿੱਚੋਂ ਬਾਹਰ ਕਿੱਦਾਂ ਕੱਢਾਂ? ਇਸ ਕੂੜੇ ਨੂੰ ਕਿਵੇਂ ਬਾਹਰ ਕੱਢ ਸਕਦੇ ਹਾਂ? ਫਕੀਰ ਆਖਦਾ, ਤੂੰ ਦੋ ਗੱਲਾਂ ਦਾ ਧਿਆਨ ਰੱਖਣਾ ਹੈ। ਸਭ ਤੋਂ ਪਹਿਲੀ ਗੱਲ, ਆਪਾਂ ਆਪਣੀ ਜ਼ਿੰਦਗੀ ਦੇ ਵਿੱਚ ਚਾਹੁੰਦੇ ਹਾਂ ਕਿ ਸਭ ਕੁਝ ਮੇਰੇ ਕੰਟਰੋਲ ਵਿੱਚ ਹੋਵੇ। ਜੋ ਮਾੜੀ ਜਿਹੀ ਚੀਜ਼ ਆਪਣੇ ਕੰਟਰੋਲ ਤੋਂ ਬਾਹਰ ਹੋ ਜਾਂਦੀ ਹੈ, ਆਪਣੇ ਮਨ ਦੇ ਵਿੱਚ ਚਿੰਤਾ ਆਉਂਦੀ ਹੈ। ਆਪਾਂ ਉਹ ਕੂੜਾ ਕੱਢ ਕੇ ਲੋਕਾਂ ਦੇ ਅੱਗੇ ਰੱਖ ਦਿੰਦੇ ਹਾਂ। ਇਸੇ ਕਰਕੇ ਜੋ ਵੀ ਹੁੰਦਾ ਹੈ ਉਸ ਨੂੰ ਹੋਣ ਦਿਓ, ਜੋ ਵੀ ਹੁੰਦਾ ਚੰਗੇ ਲਈ ਹੁੰਦਾ ਹੈ। ਕੋਈ ਵੀ ਚਿੰਤਾ ਨਾ ਕਰੋ, ਸਭ ਕੁਝ ਉਸ ਰੱਬ ਦੇ ਹੱਥ ਛੱਡ ਦਿਓ। ਮੰਤਰੀ ਆਖਦਾ, ਫਿਰ ਮੈਂ ਕੋਈ ਕਰਮ ਨਾ ਕਰਾਂ, ਕਿਉਂਕਿ ਜੇਕਰ ਮੈਂ ਸਭ ਕੁਝ ਰੱਬ ਤੇ ਹੀ ਛੱਡ ਦਿੱਤਾ, ਫਿਰ ਮੈਂ ਕਰਮ ਕੀ ਕਰਾਂਗਾ? ਬਾਅਦ ਵਿੱਚ ਫਕੀਰ ਆਖਦਾ ਕਿ ਦੂਸਰੀ ਗੱਲ ਇਹ ਸੀ ਕਿ ਜੋ ਵੀ ਹੁੰਦਾ ਹੋਣ ਦਿਓ, ਜੋ ਪ੍ਰਸਥਿਤੀ ਆਉਂਦੀ ਹੈ ਉਸ ਦਾ ਅੱਜ ਦੇ ਵਿੱਚ ਰਹਿ ਕੇ ਹੀ ਹੱਲ ਕਰੋ, ਉਸ ਨੂੰ ਅੱਗੇ ਵੱਧਦਾ ਨਾ ਦੇਖੋ। ਇਸ ਕਹਾਣੀ ਤੋਂ ਆਪਾਂ ਨੂੰ ਦੋ ਗੱਲਾਂ ਸਿੱਖਣ ਨੂੰ ਮਿਲਦੀਆਂ। ਪਹਿਲੀ ਗੱਲ ਕਿ ਜੋ ਹੁੰਦਾ ਚੰਗੇ ਲਈ ਹੁੰਦਾ, ਕਦੀ ਚਿੰਤਾ ਨਾ ਕਰੋ, ਕਿਉਂਕਿ ਜੋ ਆਪਣੇ ਮਨ ਦਾ ਨਹੀਂ ਹੋ ਰਿਹਾ, ਉਹ ਉਸ ਰੱਬ ਦੇ ਮਨ ਦਾ ਹੋ ਰਿਹਾ ਤੇ ਰੱਬ ਸਾਰਿਆਂ ਲਈ ਚੰਗਾ ਕਰਦਾ ਹੈ। ਤੇ ਦੂਸਰੀ ਗੱਲ ਇਹ ਹੈ ਕਿ ਅੱਜ ਦੇ ਵਿੱਚ ਰਹਿ ਕੇ ਜੀਓ, ਕਿਉਂਕਿ ਜਦੋਂ ਆਪਾਂ ਅੱਜ ਦੇ ਵਿੱਚ ਰਹਿ ਕੇ ਜੀਵਾਂਗੇ, ਆਪਾਂ ਹਮੇਸ਼ਾ ਜ਼ਿੰਦਗੀ ਦੇ ਵਿੱਚ ਖੁਸ਼ ਰਵਾਂਗੇ, ਕਿਉਂਕਿ ਕੱਲ੍ਹ ਦਾ ਸੋਚ ਕੇ ਅੱਜ ਆਪਣਾ ਅੱਜ ਖਰਾਬ ਬਰਬਾਦ ਕਰ ਰਹੇ ਹਾਂ। ਗੁਰਦਾਸ ਮਾਨ ਸਾਹਿਬ ਵੀ ਆਖਦੇ ਨੇ ਗੀਤਾਂ ਦੇ ਵਿੱਚ ਕਿ ਚਿੰਤਾ ਇੱਕ ਚਿਤਾ ਸਮਾਨ ਹੁੰਦੀ ਹੈ। ਸੋ ਇਹ ਸੀ ਅੱਜ ਦੀ ਵੀਡੀਓ। ਵੀਡੀਓ ਚੰਗੀ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਆ ਜੇ। ਜੈ ਸਾਈਆਂ ਦੀ।